ਤੁਹਾਡਾ ਔਲਖ ਭਰਾ ਆ ਗਿਆ ਚਾਰ ਚੀਜ਼ਾਂ ਲੈ ਕੇ, ਟਰਾਲਾ ਹੋਰ ਬੰਦੇ ਦਾ, ਟਰੈਕਟਰ ਹੋਰ ਬੰਦੇ ਦਾ। ਤੇ ਆਹ ਆਪਣਾ ਨੰਬਰ ਚੱਲੀ ਜਾਂਦਾ ਉੱਤੇ, ਜਾਂ ਫੋਟੋਆਂ ਭੇਜ ਦਿਆ ਕਰੋ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ। ਤੇ ਆਹ ਆਪਾਂ ਹੁਸ਼ਿਆਰਪੁਰ ਏਰੀਏ ਦੇ ਵਿੱਚ ਟਰਾਲਾ ਤੇ ਦਸ ਇੰਚੀ ਇਹਦੇ ਚਾਸੀ ਆ, ਸੋਲਾਂ ਸੱਤ ਟਰਾਲਾ ਰੇਲ ਦੇ ਹਿੱਸੇ 'ਚ ਆ, ਸੋਲਾਂ ਫੁੱਟ ਲੰਮਾ, ਸੱਤ ਫੁੱਟ ਚੌੜਾ, ਛਪੰਜਾ ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪਾਉਣੀ ਚਾਰ ਇੰਚੀ ਆ ਤੇ ਥੱਲੇ ਵਾਲੀ ਚਾਸੀ ਦਸ ਇੰਚੀ ਇਹਦੀ ਤੇ ਰੇਲ ਦੇ ਹਿੱਸੇ 'ਚ ਆ, ਵੀਹ ਬਾਈ ਦੇ ਬੈਰਿੰਗਾਂ 'ਚ ਆ, ਤਿੰਨ ਫੁੱਟ ਬੈੱਡ 'ਚ ਆ ਤੇ ਮੰਜਾ ਲੱਗਿਆ ਵਾ, ਜਾਲੀ ਲੱਗੀ ਵੀ ਹੈ ਮੰਜੇ ਨੂੰ, ਬੁਣਨ ਦੀ ਕੋਈ ਲੋੜ ਨਹੀਂ। ਵੱਡਾ ਟੂਲ ਬਾਕਸ ਲੱਗਿਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਵੀਲ ਕਵਰ ਲੱਗੇ ਆ, ਏਰੀਆ ਹੁਸ਼ਿਆਰਪੁਰ। ਤੇ ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਬੇਲਚੇ ਲੱਗੇ ਆ ਤੇ ਗੰਨੇ ਤੇ ਕੋਈ ਲੋੜ ਨਹੀਂ ਲਾਈਟਾਂ ਲਾਉਣ ਦੀ, ਤੇ ਲਾਈਟਾਂ ਲੱਗੀਆਂ ਲਗਾਈਆਂ ਆਈਆਂ ਤੇ ਡਾਲੇ ਨੂੰ ਕਲੱਚ ਵੀ ਲੱਗੇ, ਸੰਗਲ ਵੀ ਲੱਗੇ ਆ, ਪੱਤੀਆਂ ਲੱਗੀਆਂ ਤੇ ਮਗਰਲੇ ਪਾਸੇ ਵੀ ਤਿੰਨ ਤਿੰਨ ਲਾਈਟਾਂ ਲੱਗੀਆਂ, ਮਗਰ ਵੀ ਜਾਲੀ ਲੱਗੀ ਆ, ਫੋਟੋ ਬਣਾ ਕੇ ਲਾਈ ਛੱਤੀ ਤੀਹ ਦੀ। ਤੇ ਕੋਕਾ ਵੀ ਟਰਾਲਾ ਪੂਰਾ ਭਾਰਾ ਟਰਾਲਾ, ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਦਸ ਇੰਚ ਚਾਸੀ ਆ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਆ, ਲੇਜ਼ਰ ਕੱਟ ਦਾ ਬੈੱਡ ਬਣਿਆ ਵਾ ਇਹਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰੋ, ਫੁੱਲ ਮਾਨਤਾਨ। ਤੇ ਆਪਾਂ ਦੇਖੇ ਇੱਕੇ ਵੀਰ ਦੇ ਪੰਜ ਟਰੈਕਟਰ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਏਰੀਆ ਤਲਵੰਡੀ ਭਾਈ ਤੇ ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਦੇ ਕੋਲੇ ਪੈ ਕੋਕਾ ਪੀ ਟਰੈਕਟਰ ਆ ਤੇ ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ, ਪੰਦਰਾਂ ਦੇ ਟਾਇਰਾਂ 'ਚ ਆ ਤੇ ਪਚਵੰਜਾ ਦਾ ਅਰਜਨ ਆ, ਪੰਜ ਸੌ ਪਚਵੰਜਾ ਤੇ ਇੰਜਣ ਗੇਅਰ ਲਿਫਟ ਤਾਂ ਓਕੇ ਆ, ਬਹੁਤ ਘੱਟ ਚੱਲਿਆ ਵਾ, ਫਾਈਬਰ ਦੀ ਛਤਰੀ ਲੱਗੀ ਆ ਤੇ ਪੰਦਰਾਂ ਦੇ ਟਾਇਰਾਂ 'ਚ ਇਹ, ਡਬਲ ਕਲੱਚ ਡਿਸਕ ਬ੍ਰੇਕਾਂ, ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਸੌ ਪਚਵੰਜਾ ਅਰਜਨ, ਘੋੜਾ ਬੰਪਰ ਲੱਗਿਆ ਵਾ ਤੇ ਟਾਪ ਲਿੰਕ ਨਾਲ, ਡਾਵਰ ਨਾਲ ਤੇ ਰੰਗ ਪੇਂਟ ਦਾ ਸਾਰਾ ਨੀਰ ਆ ਜਾਂ ਕਾਗਜ਼ ਪੱਤਰਾਂ ਦਾ ਓਕੇ ਟਰੈਕਟਰ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ ਤੇ ਡਬਲ ਡਿਸਟਰੀਬਿਊਟਰ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਕੋਕਾ ਪੀ ਟਰੈਕਟਰ ਆ ਤੇ ਕਾਗਜ਼ ਪੱਤਰ ਜਾਂ ਪੇਪਰ ਜਾਂ ਟਰੈਕਟਰ ਦੇ ਓਕੇ ਆ ਤੇ ਤਲਵੰਡੀ ਭਾਈ ਦੇ ਵਿੱਚ ਖੜਾ ਇਹ। ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਵੀਡੀਓ ਸਾਰੀ ਵੇਖੋ। ਛੇ ਸੌ ਪੰਜ ਅਰਜਨ ਨੋਵੋ ਤੇ ਇੰਜਣ ਗੇਅਰ ਲਿਫਟ ਤੋਂ ਓਕੇ ਆ, ਦੋ ਹਜ਼ਾਰ ਤੇਈ ਮਾਡਲ ਆ, ਫੋਰ ਬਾਈ ਫੋਰ ਆ ਘੋੜਾ ਬੰਪਰ ਲੱਗਿਆ ਵਾ ਇਹ ਤੇ ਰੰਗ ਪੇਂਟ ਦਾ ਸਾਰਾ ਨੀਰ ਆ ਜਾਂ ਤੇਈ ਮਾਡਲ ਆ ਤੇ ਕਾਗਜ਼ ਪੱਤਰਾਂ ਦਾ ਜਮਾਂ ਪੇਪਰ ਓਕੇ ਆ ਟਰੈਕਟਰ ਦੇ। ਪਹਿਲੀ ਪਾਰਟੀ ਆ, ਦੋ ਹਜ਼ਾਰ ਤੇਈ ਮਾਡਲ ਆ ਤੇ ਨੋਵੋ ਛੇ ਸੌ ਪੰਜ, power steering, double clutch, disc ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਥ੍ਰੀ ਸਪੀਡ, ਉੱਚੇ ਪੈਰਦਾਨ ਤੇ ਨੋਵੋ। ਇਹਦਾ ਰੇਟ ਹੈਗਾ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਤੇ ਥ੍ਰੀ ਸਪੀਡ ਆ, ਦੋ ਹਜ਼ਾਰ ਤੇਈ ਮਾਡਲ ਆ, ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਰ ਦਿਓ। ਦੋ ਹਜ਼ਾਰ ਤਿੰਨ ਮਾਡਲ ਆ tractor Splendor, engine gear lift ਦਾ ਓਕੇ ਆ, ਜੂ ਪੈਪ ਲੱਗਿਆ ਵਾ, ਛਤਰੀ ਫਾਈਬਰ ਦੀ ਲੱਗੀ ਆ, ਕੋਕਾ ਵੀ ਟਰੈਕਟਰ ਆ ਤੇ ਇਹ ਸਟੈਂਡਰ ਚਾਰ ਸੌ ਸੱਠ ਆ ਤੇ ਕੋਕਾ ਵੀ ਟਰੈਕਟਰ ਆ ਤੇ ਏਰੀਆ ਟਵੰਟੀ ਭਾਈ ਤੇ ਕੋਕ ਤੇ ਟਾਇਰ ਚਾਰੇ ਹੀ ਨਵੇਂ ਆ ਤੇ ਕਾਗਜ਼ ਪੱਤਰਾਂ 'ਚ ਟਰੈਕਟਰ ਜਮਾਂ ਪੇਪਰ ਓਕੇ ਆ ਟਰੈਕਟਰ ਦੇ। ਰੰਗ ਪੇਂਟ ਦਾ ਸਾਰਾ ਨੀਰ ਆ, ਇੰਜਣ ਦਾ, ਗੇਅਰ ਦਾ, ਲਿਫਟ ਦਾ ਇੱਕ ਰੁਪਈਏ ਦਾ ਕੰਮ ਨਹੀਂ ਭਾਲਦਾ, ਵਾਹ ਕੇ ਲੈ ਸਕਦੇ ਆ ਟਰੈਕਟਰ ਨੂੰ। ਤੇ ਕੋਕਾ ਵੀ ਟਰੈਕਟਰ ਆ ਤੇ ਡਾਵਰ ਪਾਈ ਵੀ ਆ ਤੇ ਚਾਰੇ ਟਾਇਰ ਨਵੇਂ ਆ, ਨੱਬੇ ਪੈਸੇ ਪਏ ਆ ਚਾਰੇ ਤੇ ਕੋਕੇ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਤੇ ਦੋ ਹਜ਼ਾਰ ਤਿੰਨ ਮਾਡਲ, ਰੇਟ ਹੈਗਾ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ, ਦੋ ਲੱਖ ਪੰਤਾਲੀ। ਚੈਨਲ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰ ਦਿਓ।